ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਵੀਰੋ, ਅਸੀਂ ਸਾਰੇ ਮਿਲ ਕੇ ਸ਼ੇਰੇ ਪੰਜਾਬ ਭਗਵੰਤ ਮਾਨ ਜੀ ਦਾ ਮੰਦਿਰ ਬਣਾਉਣ ਲੱਗੇ ਆ, ਕਿਉਂਕਿ ਵੀਰੋ, ਭਗਵੰਤ ਮਾਨ ਜੀ ਦੋ ਹਜ਼ਾਰ ਸੱਠ ਤੱਕ ਸਾਡੇ ਸੀਐਮ ਰਹਿਣਗੇ ਤੇ ਪੰਜਾਬ ਨੂੰ ਜਾਪਾਨ ਤੋਂ ਵੀ ਅੱਗੇ ਲੈ ਜਾਣਗੇ, ਤੇ ਉਹ ਸਾਡੇ ਵਾਸਤੇ ਪੂਜਣ ਯੋਗ ਆ। ਤੇ ਅਸੀਂ ਬਣਾਉਣਾ ਭਗਵੰਤ ਮਾਨ ਜੀ ਦਾ ਮੰਦਿਰ। ਤੇ ਮੇਰੇ ਵੀਰਾਂ, ਨੰਬਰ ਪਾਤਾ ਉੱਪਰ, ਤੇ ਸਾਰੇ ਜੋ ਵੀ ਤਿਲ ਫੁੱਲ ਭੇਟਾ ਪ੍ਰਵਾਨ, ਜਿੰਨੀ ਮਾਇਆ ਪਾ ਸਕਦੇ ਪਾਈ ਚੱਲੋ, ਤੇ ਤੁਹਾਡੇ ਸਾਹਮਣੇ ਭਗਵੰਤ ਮਾਨ ਜੀ ਦਾ ਮੰਦਿਰ ਬਣੂਗਾ ਤੇ ਭੰਡਾਰੇ ਲੱਗਣਗੇ, ਲੰਗਰ ਭੰਡਾਰੇ ਖੁੱਲੇ ਚੱਲਣਗੇ ਵੀਰੋ। ਤੇ ਮੇਰੇ ਵੀਰ, ਵੱਧ ਤੋਂ ਵੱਧ ਹੈਲਪ ਕਰੋ ਤੇ ਫੰਕਸ਼ਨ ਕਰੋ, ਤੇ ਜਾਪਾਨ ਵਾਂਗ ਪੰਜਾਬ ਦੀਆਂ ਤਰੱਕੀਆਂ ਵੇਖੋ ਤੇ ਮਾਇਆ ਸੁੱਟੀ ਚੱਲੋ ਆਪਣੇ ਅਕਾਊਂਟ 'ਚ, ਮਾਇਆ ਸੁੱਟੀ ਚੱਲੋ। ਤੇ ਲਾਓ ਵੀ ਜੈਕਾਰਾ, ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਵੀਰੋ, ਅਸੀਂ ਸਾਰੇ ਮਿਲ ਕੇ ਸ਼ੇਰੇ ਪੰਜਾਬ ਭਗਵੰਤ ਮਾਨ ਜੀ ਦਾ ਮੰਦਿਰ ਬਣਾਉਣ ਲੱਗੇ ਆ, ਕਿਉਂਕਿ ਵੀਰੋ, ਭਗਵੰਤ ਮਾਨ ਜੀ ਦੋ ਹਜ਼ਾਰ ਸੱਠ ਤੱਕ ਸਾਡੇ ਸੀਐਮ ਰਹਿਣਗੇ ਤੇ ਪੰਜਾਬ ਨੂੰ ਜਾਪਾਨ ਤੋਂ ਵੀ ਅੱਗੇ ਲੈ ਜਾਣਗੇ, ਤੇ ਉਹ ਸਾਡੇ ਵਾਸਤੇ ਪੂਜਣ ਯੋਗ ਆ। ਤੇ ਅਸੀਂ ਬਣਾਉਣਾ ਭਗਵੰਤ ਮਾਨ ਜੀ ਦਾ ਮੰਦਿਰ। ਤੇ ਮੇਰੇ ਵੀਰਾਂ, ਨੰਬਰ ਪਾਤਾ ਉੱਪਰ, ਤੇ ਸਾਰੇ ਜੋ ਵੀ ਤਿਲ ਫੁੱਲ ਭੇਟਾ ਪ੍ਰਵਾਨ, ਜਿੰਨੀ ਮਾਇਆ ਪਾ ਸਕਦੇ ਪਾਈ ਚੱਲੋ, ਤੇ ਤੁਹਾਡੇ ਸਾਹਮਣੇ ਭਗਵੰਤ ਮਾਨ ਜੀ ਦਾ ਮੰਦਿਰ ਬਣੂਗਾ ਤੇ ਭੰਡਾਰੇ ਲੱਗਣਗੇ, ਲੰਗਰ ਭੰਡਾਰੇ ਖੁੱਲੇ ਚੱਲਣਗੇ ਵੀਰੋ। ਤੇ ਮੇਰੇ ਵੀਰ, ਵੱਧ ਤੋਂ ਵੱਧ ਹੈਲਪ ਕਰੋ ਤੇ ਫੰਕਸ਼ਨ ਕਰੋ, ਤੇ ਜਾਪਾਨ ਵਾਂਗ ਪੰਜਾਬ ਦੀਆਂ ਤਰੱਕੀਆਂ ਵੇਖੋ ਤੇ ਮਾਇਆ ਸੁੱਟੀ ਚੱਲੋ ਆਪਣੇ ਅਕਾਊਂਟ 'ਚ, ਮਾਇਆ ਸੁੱਟੀ ਚੱਲੋ। ਤੇ ਲਾਓ ਵੀ ਜੈਕਾਰਾ, ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਵੀਰੋ, ਅਸੀਂ ਸਾਰੇ ਮਿਲ ਕੇ ਸ਼ੇਰੇ ਪੰਜਾਬ ਭਗਵੰਤ ਮਾਨ ਜੀ ਦਾ ਮੰਦਿਰ ਬਣਾਉਣ ਲੱਗੇ ਆ, ਕਿਉਂਕਿ ਵੀਰੋ, ਭਗਵੰਤ ਮਾਨ ਜੀ ਦੋ ਹਜ਼ਾਰ ਸੱਠ ਤੱਕ ਸਾਡੇ ਸੀਐਮ ਰਹਿਣਗੇ ਤੇ ਪੰਜਾਬ ਨੂੰ ਜਾਪਾਨ ਤੋਂ ਵੀ ਅੱਗੇ ਲੈ ਜਾਣਗੇ, ਤੇ ਉਹ ਸਾਡੇ ਵਾਸਤੇ ਪੂਜਣ ਯੋਗ ਆ। ਤੇ ਅਸੀਂ ਬਣਾਉਣਾ ਭਗਵੰਤ ਮਾਨ ਜੀ ਦਾ ਮੰਦਿਰ। ਤੇ ਮੇਰੇ ਵੀਰਾਂ, ਨੰਬਰ ਪਾਤਾ ਉੱਪਰ, ਤੇ ਸਾਰੇ ਜੋ ਵੀ ਤਿਲ ਫੁੱਲ ਭੇਟਾ ਪ੍ਰਵਾਨ, ਜਿੰਨੀ ਮਾਇਆ ਪਾ ਸਕਦੇ ਪਾਈ ਚੱਲੋ, ਤੇ ਤੁਹਾਡੇ ਸਾਹਮਣੇ ਭਗਵੰਤ ਮਾਨ ਜੀ ਦਾ ਮੰਦਿਰ ਬਣੂਗਾ ਤੇ ਭੰਡਾਰੇ ਲੱਗਣਗੇ, ਲੰਗਰ ਭੰਡਾਰੇ ਖੁੱਲੇ ਚੱਲਣਗੇ ਵੀਰੋ। ਤੇ ਮੇਰੇ ਵੀਰ, ਵੱਧ ਤੋਂ ਵੱਧ ਹੈਲਪ ਕਰੋ ਤੇ ਫੰਕਸ਼ਨ ਕਰੋ, ਤੇ ਜਾਪਾਨ ਵਾਂਗ ਪੰਜਾਬ ਦੀਆਂ ਤਰੱਕੀਆਂ ਵੇਖੋ ਤੇ ਮਾਇਆ ਸੁੱਟੀ ਚੱਲੋ ਆਪਣੇ ਅਕਾਊਂਟ 'ਚ, ਮਾਇਆ ਸੁੱਟੀ ਚੱਲੋ। ਤੇ ਲਾਓ ਵੀ ਜੈਕਾਰਾ, ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ! ਵੀਰੋ, ਅਸੀਂ ਸਾਰੇ ਮਿਲ ਕੇ ਸ਼ੇਰੇ ਪੰਜਾਬ ਭਗਵੰਤ ਮਾਨ ਜੀ ਦਾ ਮੰਦਿਰ ਬਣਾਉਣ ਲੱਗੇ ਆ, ਕਿਉਂਕਿ ਵੀਰੋ ਭਗਵੰਤ ਮਾਨ ਜੀ ਦੋ ਹਜ਼ਾਰ ਸੱਠ ਤੱਕ ਸਾਡੇ ਸੀਐਮ ਰਹਿਣਗੇ ਤੇ ਪੰਜਾਬ ਨੂੰ ਜਾਪਾਨ ਤੋਂ ਵੀ ਅੱਗੇ ਲੈ ਜਾਣਗੇ, ਤੇ ਉਹ ਸਾਡੇ ਵਾਸਤੇ ਪੂਜਣ ਯੋਗ ਆ। ਤੇ ਅਸੀਂ ਬਣਾਉਣਾ ਭਗਵੰਤ ਮਾਨ ਜੀ ਦਾ ਮੰਦਿਰ। ਤੇ ਮੇਰੇ ਵੀਰਾਂ ਨੰਬਰ ਪਾਤਾ ਉੱਪਰ, ਤੇ ਸਾਰੇ ਜੋ ਵੀ ਤਿਲ ਫੁੱਲ ਭੇਟਾ ਪ੍ਰਵਾਨ ਜਿੰਨੀ ਮਾਇਆ ਪਾ ਸਕਦੇ ਪਾਈ ਚੱਲੋ, ਤੇ ਤੁਹਾਡੇ ਸਾਹਮਣੇ ਭਗਵੰਤ ਮਾਨ ਜੀ ਦਾ ਮੰਦਿਰ ਬਣੂਗਾ ਤੇ ਭੰਡਾਰੇ ਲੱਗਣਗੇ, ਲੰਗਰ ਭੰਡਾਰੇ ਖੁੱਲੇ ਚੱਲਣਗੇ ਵੀਰੋ। ਤੇ ਮੇਰੇ ਵੀਰ ਵੱਧ ਤੋਂ ਵੱਧ ਹੈਲਪ ਕਰੋ ਤੇ ਫੰਕਸ਼ਨ ਕਰੋ ਤੇ ਜਾਪਾਨ ਵਾਂਗ ਪੰਜਾਬ ਦੀਆਂ ਤਰੱਕੀਆਂ ਵੇਖੋ ਤੇ ਮਾਇਆ ਸੁੱਟੀ ਚੱਲੋ ਆਪਣੇ ਅਕਾਊਂਟ 'ਚ, ਮਾਇਆ ਸੁੱਟੀ ਚੱਲੋ। ਤੇ ਲਾਓ ਵੀ ਜਕਾਰਾ, ਸ਼ੇਰੇ ਪੰਜਾਬ ਭਗਵੰਤ ਮਾਨ ਜ਼ਿੰਦਾਬਾਦ।